Hoshiarpur ਤੋਂ ਸਾਬਕਾ ਵਿਧਾਇਕ ਅਤੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ PA Rajinder Parmar ਨੂੰ ਸਾਈਬਰ ਕ੍ਰਾਈਮ ਪੁਲਿਸ ਵੱਲੋਂ ਫੇਕ ਆਈਡੀ ਮਾਮਲੇ ਦੇ ਵਿੱਚ ਪਰਚਾ ਦਰਜ ਕੀਤਾ, ਜਿਸ ਦੇ ਚੱਲਦੇ ਹੋਏ ਅੱਜ ਕੋਰਟ ਵਿੱਚ ਪੇਸ਼ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਦੇਵਦੱਤ।
ਅੱਜ ਰਜਿੰਦਰ ਸਿੰਘ ਪਰਮਾਰ ਨੂੰ ਅਸੀਂ ਪੇਸ਼ ਕੀਤਾ ਸੀਗਾ। 2 ਦਿਨ ਦਾ ਰਿਮਾਂਡ ਜਿਹੜਾ ਉਹ ਸਾਨੂੰ ਮਿਲਿਆ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਜਾਰੀ ਹੈ ਤੇ ਇਨਵੈਸਟੀਗੇਸ਼ਨ 'ਚ ਜੋ ਤੱਥ ਹੋਣਗੇ, ਤੁਹਾਨੂੰ ਦੱਸੇ ਜਾਣਗੇ।
ਸਰ, ਕਿਹੜਾ ਕਿਹੜਾ ਪਰਚਾ ਪਿਆ ਇਹਦੇ ਉੱਤੇ?
ਇਹਦੇ ਤੇ IT act ਹੈਗਾ ਤੇ ਪਲੱਸ ਸੈਕਸ਼ਨਸ ਹੈਗੀਆਂ ਨੇ 67, 68, 71, ਜਿਹੜੀ ਫੇਕ ਆਈਡੀ ਬਣਾਈ ਹੈ ਉਹਦੀਆਂ ਸੈਕਸ਼ਨਸ।
ਕੋਈ ਦੱਸਿਆ ਗਿਆ ਕਿ ਕਾਹਦੇ, ਕਿਹਦੇ ਪਿੱਛੇ ਆ ਰਹੇ ਨੇ?
ਇਹ ਕਹਿੰਦਾ ਮੇਰੀ ਇਹਨੂੰ ਡਿਫੇਮ ਕਰਨ ਦੀ ਖਾਤਰ ਪਾ ਰਿਹਾ ਸੀ।
ਤੇ ਜਿਹੜੇ ਆਮ ਲੋਕ ਫੇਕ ਆਈਡੀ ਬਣਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਹੁਣ ਟੈਕਨੀਕਲ ਜਿਹੜੀ ਕਿਸੇ ਦੀ ਵੀ ਫੇਕ ਆਈਡੀ ਬਣਾਉਂਦੇ ਹੋ ਤੁਸੀਂ, ਉਹ ਸਾਡੇ ਰਿਕਾਰਡ ਤੇ ਆ ਜਾਂਦੀ ਹੈ। ਅਜਿਹੀਆਂ ਹਰਕਤਾਂ ਜਿਹੜੀਆਂ ਸਮਾਜ ਦੇ ਵਿੱਚ ਨਾ ਕੀਤੀਆਂ ਜਾਣ ਤੇ ਇਹੋ ਜਿਹੀਆਂ ਹਰਕਤਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ।
ਸਰ, ਪਿੱਛੇ ਸਰ ਕਾਂਗਰਸ ਪਾਰਟੀ ਦਾ ਹੱਥ ਸੀ, ਕੁਛ ਪਤਾ?
ਨਹੀਂ, ਇਹਦੇ ਬਾਰੇ ਨਹੀਂ ਕੁਝ ਵੀ ਪਤਾ ਵੀ ਕਿਹਦਾ ਹੱਥ ਸੀ।